ਤਾਂ ਮਸ਼ਹੂਰ ਪੰਜਾਬੀ ਅਦਾਕਾਰਾ ਸੋਨਮ ਬਾਜਵਾ ਅਤੇ ਅਦਾਕਾਰ ਐਮੀ ਵਿਰਕ ਦੀ ਆਉਣ ਵਾਲੀ ਫਿਲਮ ਨਿੱਕਾ ਜ਼ੈਲਦਾਰ 4 ਵਿਵਾਦਾਂ ਵਿੱਚ ਘਿਰ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ। ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਐਮੀ ਵਿਰਕ ਅਤੇ ਸੋਨਮ ਬਾਜਵਾ ਦੀ ਆਉਣ ਵਾਲੀ ਫਿਲਮ ਨਿੱਕਾ ਜ਼ੈਲਦਾਰ 4 ਬਾਰੇ। ਜੀ ਹਾਂ, ਇਸ ਦਾ ਟ੍ਰੇਲਰ ਜੋ ਕਿ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਫਿਲਮ ਵਿਵਾਦਾਂ ਵਿੱਚ ਆ ਗਈ ਹੈ। ਵਿਵਾਦਾਂ ਵਿੱਚ ਆਉਣ ਦਾ ਕਾਰਨ ਕੀ ਹੈ? ਜੀ ਹਾਂ, ਸੋਨਮ ਬਾਜਵਾ ਦੇ ਕੁਝ ਦ੍ਰਿਸ਼ ਜੋ ਇਸ ਫਿਲਮ ਦੇ ਵਿੱਚ ਨੇ, ਦਰਸ਼ਕਾਂ ਨੇ ਉਸ ਦਾ ਵਿਰੋਧ ਕਰ ਦਿੱਤਾ ਹੈ। ਸੋਨਮ ਬਾਜਵਾ ਜੋ ਕਿ ਇੱਕ ਜਾਨੀ ਮਾਨੀ ਪੰਜਾਬੀ ਜਗਤ ਦੀ ਵੀ ਅਦਾਕਾਰਾ ਹੈ ਤੇ ਦੇਸ਼ ਵਿੱਚ ਵੀ ਆਪਣਾ ਨਾਮ ਕਮਾ ਚੁੱਕੀ ਹੈ, ਪਰ ਕੁਝ ਸੀਨਾਂ ਦੇ ਕਰਕੇ ਦਰਸ਼ਕ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਸਭ ਤੋਂ ਪਹਿਲਾਂ ਵਿਰੋਧ ਜੋ ਕਿ ਸਿੱਖ ਸੰਸਥਾਵਾਂ ਅਤੇ ਧਾਰਮਿਕ ਭਾਈਚਾਰਾ ਕਰ ਰਿਹਾ। ਜੀ ਹਾਂ, ਸਿੱਖ ਸੰਸਥਾਵਾਂ ਦਾ ਕਹਿਣਾ ਇਹ ਹੈ ਕਿ ਇਸ ਫਿਲਮ ਵਿੱਚ ਦਿਖਾਏ ਗਏ ਕੁਝ ਦ੍ਰਿਸ਼ ਜੋ ਕਿ ਸੋਨਮ ਬਾਜਵਾ ਦੀ ਸ਼ਖਸੀਅਤ ਨੂੰ ਸੂਟ ਨਹੀਂ ਕਰਦੇ ਹਨ। ਇਸ ਫਿਲਮ ਦੇ ਵਿੱਚ ਸੋਨਮ ਬਾਜਵਾ ਜੋ ਕਿ ਅਹਿਮ ਭੂਮਿਕਾ ਨਿਭਾ ਰਹੀ ਹੈ, ਸ਼ਰਾਬ ਅਤੇ ਸਿਗਰਟ ਦਾ ਸੇਵਨ ਕਰ ਰਹੀ ਹੈ ਤੇ ਦਰਸ਼ਕਾਂ ਵੱਲੋਂ, ਖਾਸ ਤੌਰ ਤੇ ਸਿੱਖ ਸੰਗਠਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਕਿਹਾ ਹੈ ਕਿ ਪੰਜਾਬੀ ਸੰਸਕ੍ਰਿਤੀ ਦੇ ਇਹ ਫਿਲਮ ਵਿਰੁੱਧ ਜਾ ਰਹੀ ਹੈ, ਇਹਨਾਂ ਸੀਨਾਂ ਨੂੰ ਕੱਟਣ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਇਸ ਫਿਲਮ ਦੇ ਦਰਸ਼ਕ ਅਤੇ ਪ੍ਰੋਡਿਊਸਰ ਜੋ ਕਿ ਚਿੰਤਾ ਵਿੱਚ ਆ ਗਏ ਹਨ। ਹਾਲਾਂਕਿ ਫਿਲਮ ਦੇ ਸੈੱਟ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਜਿਉਂ-ਜਿਉਂ ਇਹ ਵਿਵਾਦ ਭਖਦਾ ਹੋਇਆ ਦਿਖਾਈ ਦੇ ਰਿਹਾ, ਪ੍ਰੋਡਿਊਸਰ ਅਤੇ ਡਾਇਰੈਕਟਰ ਦੀ ਜੋ ਚਿੰਤਾ ਹੈ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਨਿੱਕਾ ਜ਼ੈਲਦਾਰ 1 ਆਈ ਸੀ ਤਾਂ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਸੀ। ਉਸ ਤੋਂ ਬਾਅਦ 2, 3 ਫਿਲਮ ਕਾਫੀ ਹਿੱਟ ਗਈ ਤੇ ਹੁਣ ਨਿੱਕਾ ਜ਼ੈਲਦਾਰ 4 ਫਿਲਮ ਆਉਣ ਤੋਂ ਪਹਿਲਾਂ ਹੀ ਇਹ ਫਿਲਮ ਵਿਵਾਦਾਂ ਵਿੱਚ ਘਿਰ ਗਈ ਹੈ ਤੇ ਉਸਨੇ ਕਿਹਾ ਹੈ ਕਿ ਅਤੇ ਦਰਸ਼ਕਾਂ ਨੇ ਕਿਹਾ ਹੈ ਕਿ ਜਿਹੜੀ ਫਿਲਮ ਹੈ ਕੁਝ ਸੀਨਾਂ ਨੂੰ ਕੱਟ ਦੋ ਤਾਂ ਹੀ ਇਹ ਫਿਲਮ ਚੱਲਣ ਦੇਵਾਂਗੇ, ਕਿਉਂਕਿ ਇਹ ਜੋ ਫਿਲਮ ਦੇ ਸੀਨ ਨੇ ਪੰਜਾਬੀ ਸੰਸਕ੍ਰਿਤੀ, ਇੱਥੋਂ ਤੱਕ ਕਿ ਭਾਰਤ ਸੰਸਕ੍ਰਿਤੀ ਦੇ ਖਿਲਾਫ ਨੇ ਅਤੇ ਸਿੱਖ ਸੰਸਥਾਵਾਂ ਇਹਨਾਂ ਸੀਨਾਂ ਨੂੰ ਕੱਟਣ ਦੀ ਮੰਗ ਕਰ ਰਹੀਆਂ ਨੇ। ਕੀ ਇਹ ਸੀਨ ਫਿਲਮ ਚੋਂ ਕੱਟੇ ਜਾਣਗੇ ਕਿ ਇਸ ਤਰੀਕੇ ਦੇ ਨਾਲ ਹੀ ਫਿਲਮ ਜੋ ਕਿ ਹੈ ਰਿਲੀਜ਼ ਹੋਏਗੀ, ਇਹ ਆਉਣ ਦੇ ਟਾਈਮ ਤੇ ਦੇਖਿਆ ਜਾਵੇਗਾ। ਪਰ ਜੋ ਕਿ ਹਲੇ ਫਿਲਮ ਵਿਵਾਦਾਂ ਵਿੱਚ ਘਿਰਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਸਿੱਖ ਸੰਸਥਾਵਾਂ ਇਸ ਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ, ਜਿੱਥੇ ਹੀ ਪ੍ਰੋਡਿਊਸਰ ਅਤੇ ਡਾਇਰੈਕਟਰ ਦੀ ਚਿੰਤਾਵਾਂ ਵੱਧਦੀਆਂ ਜਾ ਰਹੀਆਂ ਨੇ। ਇਹ ਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ Punjab Today. ਇੱਕ ਵਾਰੀ ਫਿਰ ਹਾਜ਼ਰ ਹੋਵਾਂਗੇ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਮਸ਼ਹੂਰ ਪੰਜਾਬੀ ਅਦਾਕਾਰਾ ਸੋਨਮ ਬਾਜਵਾ ਅਤੇ ਅਦਾਕਾਰ ਐਮੀ ਵਿਰਕ ਦੀ ਆਉਣ ਵਾਲੀ ਫਿਲਮ ਨਿੱਕਾ ਜ਼ੈਲਦਾਰ 4 ਵਿਵਾਦਾਂ ਵਿੱਚ ਘਿਰ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ। ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਐਮੀ ਵਿਰਕ ਅਤੇ ਸੋਨਮ ਬਾਜਵਾ ਦੀ ਆਉਣ ਵਾਲੀ ਫਿਲਮ ਨਿੱਕਾ ਜ਼ੈਲਦਾਰ 4 ਬਾਰੇ। ਜੀ ਹਾਂ, ਇਸ ਦਾ ਟ੍ਰੇਲਰ ਜੋ ਕਿ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਫਿਲਮ ਵਿਵਾਦਾਂ ਵਿੱਚ ਆ ਗਈ ਹੈ। ਵਿਵਾਦਾਂ ਵਿੱਚ ਆਉਣ ਦਾ ਕਾਰਨ ਕੀ ਹੈ? ਜੀ ਹਾਂ, ਸੋਨਮ ਬਾਜਵਾ ਦੇ ਕੁਝ ਦ੍ਰਿਸ਼ ਜੋ ਇਸ ਫਿਲਮ ਦੇ ਵਿੱਚ ਨੇ, ਦਰਸ਼ਕਾਂ ਨੇ ਉਸ ਦਾ ਵਿਰੋਧ ਕਰ ਦਿੱਤਾ ਹੈ। ਸੋਨਮ ਬਾਜਵਾ ਜੋ ਕਿ ਇੱਕ ਜਾਨੀ ਮਾਨੀ ਪੰਜਾਬੀ ਜਗਤ ਦੀ ਵੀ ਅਦਾਕਾਰਾ ਹੈ ਤੇ ਦੇਸ਼ ਵਿੱਚ ਵੀ ਆਪਣਾ ਨਾਮ ਕਮਾ ਚੁੱਕੀ ਹੈ, ਪਰ ਕੁਝ ਸੀਨਾਂ ਦੇ ਕਰਕੇ ਦਰਸ਼ਕ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਸਭ ਤੋਂ ਪਹਿਲਾਂ ਵਿਰੋਧ ਜੋ ਕਿ ਸਿੱਖ ਸੰਸਥਾਵਾਂ ਅਤੇ ਧਾਰਮਿਕ ਭਾਈਚਾਰਾ ਕਰ ਰਿਹਾ। ਜੀ ਹਾਂ, ਸਿੱਖ ਸੰਸਥਾਵਾਂ ਦਾ ਕਹਿਣਾ ਇਹ ਹੈ ਕਿ ਇਸ ਫਿਲਮ ਵਿੱਚ ਦਿਖਾਏ ਗਏ ਕੁਝ ਦ੍ਰਿਸ਼ ਜੋ ਕਿ ਸੋਨਮ ਬਾਜਵਾ ਦੀ ਸ਼ਖਸੀਅਤ ਨੂੰ ਸੂਟ ਨਹੀਂ ਕਰਦੇ ਹਨ। ਇਸ ਫਿਲਮ ਦੇ ਵਿੱਚ ਸੋਨਮ ਬਾਜਵਾ ਜੋ ਕਿ ਅਹਿਮ ਭੂਮਿਕਾ ਨਿਭਾ ਰਹੀ ਹੈ, ਸ਼ਰਾਬ ਅਤੇ ਸਿਗਰਟ ਦਾ ਸੇਵਨ ਕਰ ਰਹੀ ਹੈ ਤੇ ਦਰਸ਼ਕਾਂ ਵੱਲੋਂ, ਖਾਸ ਤੌਰ ਤੇ ਸਿੱਖ ਸੰਗਠਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਕਿਹਾ ਹੈ ਕਿ ਪੰਜਾਬੀ ਸੰਸਕ੍ਰਿਤੀ ਦੇ ਇਹ ਫਿਲਮ ਵਿਰੁੱਧ ਜਾ ਰਹੀ ਹੈ, ਇਹਨਾਂ ਸੀਨਾਂ ਨੂੰ ਕੱਟਣ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਇਸ ਫਿਲਮ ਦੇ ਦਰਸ਼ਕ ਅਤੇ ਪ੍ਰੋਡਿਊਸਰ ਜੋ ਕਿ ਚਿੰਤਾ ਵਿੱਚ ਆ ਗਏ ਹਨ। ਹਾਲਾਂਕਿ ਫਿਲਮ ਦੇ ਸੈੱਟ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਜਿਉਂ-ਜਿਉਂ ਇਹ ਵਿਵਾਦ ਭਖਦਾ ਹੋਇਆ ਦਿਖਾਈ ਦੇ ਰਿਹਾ, ਪ੍ਰੋਡਿਊਸਰ ਅਤੇ ਡਾਇਰੈਕਟਰ ਦੀ ਜੋ ਚਿੰਤਾ ਹੈ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਨਿੱਕਾ ਜ਼ੈਲਦਾਰ 1 ਆਈ ਸੀ ਤਾਂ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਸੀ। ਉਸ ਤੋਂ ਬਾਅਦ 2, 3 ਫਿਲਮ ਕਾਫੀ ਹਿੱਟ ਗਈ ਤੇ ਹੁਣ ਨਿੱਕਾ ਜ਼ੈਲਦਾਰ 4 ਫਿਲਮ ਆਉਣ ਤੋਂ ਪਹਿਲਾਂ ਹੀ ਇਹ ਫਿਲਮ ਵਿਵਾਦਾਂ ਵਿੱਚ ਘਿਰ ਗਈ ਹੈ ਤੇ ਉਸਨੇ ਕਿਹਾ ਹੈ ਕਿ ਅਤੇ ਦਰਸ਼ਕਾਂ ਨੇ ਕਿਹਾ ਹੈ ਕਿ ਜਿਹੜੀ ਫਿਲਮ ਹੈ ਕੁਝ ਸੀਨਾਂ ਨੂੰ ਕੱਟ ਦੋ ਤਾਂ ਹੀ ਇਹ ਫਿਲਮ ਚੱਲਣ ਦੇਵਾਂਗੇ, ਕਿਉਂਕਿ ਇਹ ਜੋ ਫਿਲਮ ਦੇ ਸੀਨ ਨੇ ਪੰਜਾਬੀ ਸੰਸਕ੍ਰਿਤੀ, ਇੱਥੋਂ ਤੱਕ ਕਿ ਭਾਰਤ ਸੰਸਕ੍ਰਿਤੀ ਦੇ ਖਿਲਾਫ ਨੇ ਅਤੇ ਸਿੱਖ ਸੰਸਥਾਵਾਂ ਇਹਨਾਂ ਸੀਨਾਂ ਨੂੰ ਕੱਟਣ ਦੀ ਮੰਗ ਕਰ ਰਹੀਆਂ ਨੇ। ਕੀ ਇਹ ਸੀਨ ਫਿਲਮ ਚੋਂ ਕੱਟੇ ਜਾਣਗੇ ਕਿ ਇਸ ਤਰੀਕੇ ਦੇ ਨਾਲ ਹੀ ਫਿਲਮ ਜੋ ਕਿ ਹੈ ਰਿਲੀਜ਼ ਹੋਏਗੀ, ਇਹ ਆਉਣ ਦੇ ਟਾਈਮ ਤੇ ਦੇਖਿਆ ਜਾਵੇਗਾ। ਪਰ ਜੋ ਕਿ ਹਲੇ ਫਿਲਮ ਵਿਵਾਦਾਂ ਵਿੱਚ ਘਿਰਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਸਿੱਖ ਸੰਸਥਾਵਾਂ ਇਸ ਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ, ਜਿੱਥੇ ਹੀ ਪ੍ਰੋਡਿਊਸਰ ਅਤੇ ਡਾਇਰੈਕਟਰ ਦੀ ਚਿੰਤਾਵਾਂ ਵੱਧਦੀਆਂ ਜਾ ਰਹੀਆਂ ਨੇ। ਇਹ ਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ Punjab Today. ਇੱਕ ਵਾਰੀ ਫਿਰ ਹਾਜ਼ਰ ਹੋਵਾਂਗੇ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।